ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਕਿਰਿਆ ਦੇ ਜਿਹੜੇ ਤਿੰਨ ਕਾਲ ਨੇ, ਵਰਤਮਾਨ ਕਾਲ, ਭੂਤ ਕਾਲ ਤੇ ਭਵਿੱਖਤ ਕਾਲ ਔਰ ਸੰਭਾਵੀ ਭਵਿੱਖਤ ਕਾਲ, ਇਹਨਾਂ ਬਾਰੇ ਆਪਾਂ ਵਿਚਾਰ ਕਰਨੀ ਹੈ। ਇਹ ਵਿਚਾਰ ਆਰੰਭ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਵਰਤਮਾਨ ਕਾਲ ਨੂੰ ਆਰੰਭ ਕੀਤਾ। ਇਹਦੇ ਵਿੱਚ ਇੱਕ ਵਚਨ, ਵਰਤਮਾਨ ਕਾਲ ਇੱਕ ਵਚਨ, ਉਹਦੇ ਆਹ ਚਿੰਨ੍ਹ ਦਿੱਤੇ ਨੇ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਏ ਦੁਲਾਵਾਂ, ਤੱਤੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ ਤੇ ਪਹਿਲਾਂ ਜਿਹੜੀ ਹੈ ਉਹ ਟਿੱਪੀ ਹੈ, ਫਿਰ ਲਾਂ ਆ, ਇਹ ਸੱਤ ਨੇ ਤੇ ਸੱਤਾਂ ਦੇ ਹੀ ਅੱਗੇ ਸ਼ਬਦ ਬਣਾਏ ਹੋਏ ਆ। ਵਸਾਏ ਜਦੋਂ ਆਉਂਦਾ, ਵਸਾ, ਵਸਾਉਂਦਾ ਹੈ, ਜੀਵੀ ਜਿਉਂਦਾ ਹੈ, ਬੁੱਝੇ ਬੁੱਝਦਾ ਹੈ, ਲਾਗੇ ਲੱਗਦਾ ਹੈ, ਭਣਤ ਬੇਨਤੀ ਕਰਦਾ ਹੈ। ਸੋ ਇਸ ਤਰ੍ਹਾਂ ਇਹ ਲਫ਼ਜ਼ ਜਿਹੜੇ ਆ ਇਹਨਾਂ ਦੇ ਚਿੰਨ੍ਹਾਂ ਦੇ ਮੁਤਾਬਕ ਬਣਾਏ ਗਏ ਨੇ। ਸਾਧ ਸੰਗਤ, ਇਸ ਨੂੰ ਅਸੀਂ ਵਰਤਮਾਨ ਕਾਲ ਦੇ ਜਿਹੜੇ ਸੱਤ ਚਿੰਨ੍ਹ ਆ, ਇਹਨਾਂ ਚੋਂ ਤਿੰਨ ਜਿਹੜੇ ਪਹਿਲੇ ਆ, ਈੜੀ ਨੂੰ ਸਿਹਾਰੀ, ਬਿਹਾਰੀ ਤੇ ਏ, ਇਹ ਇਹਨਾਂ ਦੇ ਵਿੱਚ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਜਿਹੜਾ ਹੈ ਇਹਨਾਂ ਨੂੰ ਵਿਚਾਰ ਕਰਾਂਗੇ। ਬਾਕੀ ਜਿਹੜੇ ਆ ਅਗਲੀ ਵੀਡੀਓ ਦੇ ਵਿੱਚ ਆਉਣਗੇ। ਇਹ ਭਾਗ ਪਹਿਲਾ, ਉਹ ਕੁਛ ਫਿਰ ਅਗਲੇ ਭਾਗ ਦੇ ਵਿੱਚ ਜਿਹੜਾ ਹੈ ਉਹ ਕਰਾਂਗੇ। ਸੋ ਸਾਧ ਸੰਗਤ, ਪਹਿਲਾਂ ਆਪਾਂ ਚਿੰਨ੍ਹ ਈ ਜਿਹੜੀ ਹੈ, ਈੜੀ ਨੂੰ ਸਿਹਾਰੀ ਆ, ਉਹਦੀ ਆਪਾਂ ਇਹ ਪੰਕਤੀਆਂ ਪੜ੍ਹੀਏ। ਬਸੈ ਕਰੋਧ ਸਰੀਰ ਚੰਡਾਰਾ। ਬਸੈ ਬਸਦਾ ਹੈ, ਕਰੋਧ ਸਰੀਰ ਵਿੱਚ ਚੰਡਾਰਾ, ਚੰਡਾਰਾ ਸਰੀਰ, ਕਰੋਧ ਜਿਹੜਾ ਹੈ ਸਰੀਰ 'ਚ ਵਸਦਾ। ਚਲੋ, ਵਸਾਏ ਦਾ ਭਾਵ ਹੈ ਵਸਦਾ ਹੈ, ਦਾ ਹੈ, ਦੀ ਹੈ, ਆਪਾਂ ਪਹਿਲਾਂ ਪੜ੍ਹਦੇ ਹੁੰਦੇ ਸੀਗੇ ਉਹ, ਮਤਲਬ ਇਹ ਨਿਸ਼ਾਨੀਆਂ ਹੁੰਦੀਆਂ ਸੀ ਪ੍ਰੈਜ਼ੈਂਟ ਟੈਂਸ ਦੀਆਂ, ਉਹੀ ਹੈ ਵਸਾਏ ਵਸਦਾ ਹੈ, ਵਸਾਏ ਵਸਦਾ ਹੈ। ਅੱਗੇ ਹੈ ਸਦਾ ਚਾਏ ਹਰ ਭਾਏ, ਪ੍ਰੇਮ ਰਸ ਆਪੇ ਜਾਣੇ। ਹੁਣ ਆਪੇ ਜਾਣੇ, ਜਾਣਦਾ ਹੈ, ਜਾਣੇ, ਈੜੀ ਨੂੰ ਸਿਹਾਰੀ ਆਊ। ਇਹ ਕਿਰਿਆ ਨਾਲ ਸਾਰਾ ਸੰਬੰਧ ਆ ਇਹਦਾ। ਪਹਿਲਾਂ ਆਪਾਂ ਕਾਰ ਕੀਤੇ ਸੀ, ਉਹ ਨਾਮ ਨਾਲ ਸੰਬੰਧ ਸੀ, ਇਹ ਕਿਰਿਆ ਆ ਗਿਆ। ਜਾਣੇ, ਜਾਣਦਾ ਹੈ। ਸਤਿਗੁਰ ਕੇ ਪ੍ਰਸਾਦ ਸਹਿਜ ਸੇਤੀ ਰੰਗ ਮਾਣੇ। ਇਹ ਵੀ ਇਸੇ ਤਰ੍ਹਾਂ ਹੀ ਮਾਣੇ, ਮਾਣਦਾ ਹੈ, ਮਾਣੇ ਸਿਹਾਰੀ ਦੇ ਨਾਲ ਆ ਗਿਆ ਨਾ, ਮਾਣੇ। ਅੱਗੇ ਆ, ਪ੍ਰੇਮ ਭਗਤ ਪਰਵਾਹ ਪ੍ਰੀਤ ਪੁਬਲੀ ਨਾ ਹੁਟੈ, ਹੁਟਦੀ ਹੈ, ਹੁਟੈ, ਹੁਟਦੀ ਹੈ। ਸਤਿਗੁਰ ਸ਼ਬਦ ਅਥਾਹ ਅਮੈ ਧਾਰਾ ਰਸ ਗੁਟਹਿ, ਗੁੱਟਦਾ ਹੈ। ਗੁੱਟੈ, ਇਹ ਵੀ ਪ੍ਰੈਜ਼ੈਂਟ ਟੈਂਸ ਦੇ ਆ, ਈ ਦੀ ਨਿਸ਼ਾਨੀ ਆ ਗਈ ਹੈ, ਈ ਲੱਗੀ ਆ, ਇਸ ਕਰਕੇ ਧਿਆਨ ਰੱਖੋ ਇਹਦਾ। ਅੱਗੇ ਹੈ ਗੁਣ ਗਾਏ, ਸੁਣ, ਲਿਖ, ਦੇ, ਦੇ, ਦੇ ਆ ਗਿਆ, ਈੜੀ ਨੂੰ ਸਿਹਾਰੀ ਆ ਗਈ। ਕਿਹੜਾ ਕਾਲ ਹੈ? ਵਰਤਮਾਨ ਕਾਲ। ਦੇ ਦਿੰਦਾ ਹੈ, ਦੇ ਦਿੰਦਾ ਹੈ। ਸੋ ਸਰਬ ਫਲ ਹਰ ਲੇ, ਹਰ ਲੇ ਲੈਂਦਾ ਹੈ। ਈੜੀ ਨੂੰ ਸਿਹਾਰੀ, ਵਰਤਮਾਨ ਕਾਲ ਇੱਕ ਵਚਨ, ਲੈਂਦਾ ਹੈ, ਦਾ ਹੈ, ਲੈਂਦਾ ਹੈ, ਲੈਂਦਾ ਹੈ। ਮਨ ਤਨ ਰਾਤਾ ਗੁਰ ਕੀ ਬਾਣੀ, ਸੇਵਾ ਸੁਰਤ ਸਮੇ। ਹੁਣ ਸਮੇ ਆ ਗਿਆ। ਸਮੇ ਹੁੰਦਾ ਸਮਾ ਜਾਂਦਾ, ਵਿੱਚ ਸਮਾ ਜਾਂਦਾ ਹੈ, ਦਾ ਹੈ, ਸਮਾ ਜਾਂਦਾ ਹੈ ਜਾਂ ਸਮਾਉਂਦਾ ਹੈ, ਜਾਂ ਸਮਾਉਂਦਾ ਹੈ। ਅੱਛਾ, ਉਸ ਤੋਂ ਬਾਅਦ ਆਪਣਾ ਚਿੰਨ੍ਹ ਹੈ ਈ, ਈ ਦੇ ਆ। ਹਰਿ ਆਪੇ ਲੈ ਮਿਲਾਏ ਕਿਉ ਵਿਛੋੜਾ ਥੀਵਈ, ਥੀਵਈ, ਕਿਉਂ ਵਿਛੋੜਾ ਹੁੰਦਾ ਹੈ? ਬਲਰਾਮ ਜੀਓ, ਹੁੰਦਾ ਹੈ, ਹੁੰਦਾ ਹੈ, ਦਾ ਹੈ। ਬਲਰਾਮ ਜੀਓ, ਐਸਾ ਸਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ। ਐਸਾ ਸਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਕਦੇ ਨਹੀਂ ਹੁੰਦਾ, ਹੋਵਈ, ਕਦੇ ਨਹੀਂ ਹੁੰਦਾ। ਨਾਨਕ ਨਾਲ ਨ ਚੱਲਈ ਫਿਰ ਪਛਤਾਵਾ, ਫਿਰ ਪਛਤਾਵਾ ਹੋਏ, ਹੋਏ। ਹੁਣ ਦੇਖੋ, ਨਾਲ ਨਾ ਚੱਲੀ, ਨਹੀਂ ਜਾਂਦਾ, ਨਾਲ ਨਹੀਂ ਜਾਂਦਾ, ਨਹੀਂ ਜਾਂਦਾ ਹੈ, ਭਾਵ ਨਹੀਂ ਜਾਂਦਾ ਹੈ, ਫਿਰ ਪਛਤਾਵਾ ਹੋਏ। ਠੀਕ ਹੈ, ਇਹ ਈ ਜਿਹੜੀ ਹੈ, ਸੈਕਿੰਡ ਜਿਹੜਾ ਆਪਣਾ ਚਿੰਨ੍ਹ ਚੱਲ ਰਿਹਾ। ਤੇ ਪਛਤਾਵਾ ਹੋਏ। ਕਰਨੇ ਹਾਰ ਨਾ ਬੁੱਝਈ, ਕਰਨੇ ਹਾਰ ਨੂੰ ਨਾ ਬੁੱਝਈ, ਨਹੀਂ ਬੁੱਝਦਾ। ਆਪ ਗਨੇ ਬੇਗਾਨਾ, ਆਪ ਗਨੇ ਬੇਗਾਨਾ। ਬੁੱਝਈ ਸੈਕਿੰਡ, ਬੁੱਝਈ ਬੁੱਝਦਾ ਹੈ, ਬੁੱਝਦਾ ਹੈ। ਅੱਗੇ ਹੈ ਜਿਹੜਾ ਪਹਿਲਾਂ ਆਪਾਂ ਕੀਤਾ ਚੱਲਈ, ਚੱਲਦਾ ਹੈ, ਇਹਦਾ ਮਤਲਬ ਸੀ ਚੱਲਦਾ ਹੈ। ਕਹਿੰਦਾ ਨਾਨਕ ਨਾਲ ਨਾ ਚੱਲੀ ਫਿਰ ਪਛਤਾਵਾ ਹੋਏ। ਜਿਹੜਾ ਸਮਾਨ ਇਕੱਠਾ ਕੀਤਾ ਹੁੰਦਾ ਨਾ, ਇਹ ਨਾਲ ਨਹੀਂ ਜਾਂਦਾ ਤੇ ਫਿਰ ਪਛਤਾਵਾ ਹੁੰਦਾ, ਭਾਵ ਚੱਲੀ ਚੱਲਦਾ ਹੈ। ਅੱਗੇ ਤੰਤ ਮੰਤ, ਜੋ ਟੂਣਾ ਟੱਪਾ ਜੋ ਵੀ ਹੈ, ਨਾ ਜੋਹੀ, ਉਹ ਜੋਹੀ, ਉਹ ਨਹੀਂ ਜੋਹੰਦਾ, ਤਿਤ ਚਾਖ ਨਾ ਲਾਗੈ, ਤਿਤ ਚਾਖ ਨਾ ਲਾਗੈ। ਜੋਹੀ ਜੋਹੰਦਾ ਹੈ, ਜੋਹੰਦਾ ਹੈ, ਜੋਹੰਦਾ ਹੈ, ਨਹੀਂ ਜੋਹੰਦਾ, ਭਾਵ ਨਾ ਪਹਿਲਾਂ ਹੈ, ਨਾ ਜੋਹੰਦਾ, ਨਹੀਂ ਜੋਹੰਦਾ। ਅੱਗੇ ਹੈ ਏ ਹੈ, ਆ ਗਿਆ ਏ ਤੀਜਾ। ਅਕਥ ਕਹਾਣੀ ਪਦ ਨਿਰਮਾਣੀ, ਕੋ ਵਿਰਲਾ ਗੁਰਮੁਖ ਬੂਝੈ, ਬੂਝੈ ਬੁੱਝਦਾ ਹੈ। ਇਹ ਆ ਗਿਆ ਨਿਸ਼ਾਨੀ ਆ ਗਈ। ਬੂਝੈ ਬੁੱਝਦਾ ਹੈ, ਬੂਝੈ ਬੁੱਝਦਾ ਹੈ। ਉਹ ਸ਼ਬਦ ਸਮਾਏ, ਉਹ ਸ਼ਬਦ ਸਮਾਏ, ਉਹ ਸ਼ਬਦ ਦੇ ਰਾਹੀਂ ਸਮਾ ਜਾਂਦਾ, ਆਪ ਗਵਾਏ। ਤ੍ਰਿਭਵਨ ਸੋਝੀ ਸੂਝੈ, ਤਿੰਨਾਂ ਭਵਨਾਂ ਦੀ ਸੋਝੀ ਸੂਝੈ, ਸੁਝਦੀ ਹੈ। ਸੋਝੀ ਆ ਗਈ ਤਾਂ ਦੀ ਹੈ ਕਰ ਦਈਏ, ਸੋਝੀ ਸੁਝਦੀ ਹੈ। ਠੀਕ ਹੈ। ਮਨ ਮਾਰ ਰੀਝੈ ਸ਼ਬਦ ਸੀਝੈ, ਤ੍ਰੈਲੋਕ ਨਾਥ ਪਛਾਣੇ ਪਛਾਣਦਾ ਹੈ, ਪਛਾਣੇ ਪਛਾਣਦਾ ਹੈ, ਪਛਾਣੇ ਪਛਾਣਦਾ ਹੈ। ਅੱਗੇ ਹੈ, ਮਨ ਡੀਂਗ ਡੋਲ ਨਾ ਜਾਏ ਕਤਹੀ, ਆਪਣਾ ਪਿਰ ਜਾਣੈ, ਆਪਣਾ ਪਿਰ ਜਾਣੇ, ਜਾਣੇ ਜਾਣਦਾ ਹੈ, ਦਾ ਹੈ। ਵਰਤਮਾਨ ਕਾਲ ਇੱਕ ਵਚਨ, ਜਾਣੇ ਜਾਣਦਾ ਹੈ, ਜਾਣੇ ਜਾਣਦਾ ਹੈ। ਅੱਗੇ ਹੈ, ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨ੍ਹਾਂ ਭਾਣਾ ਭਾਵੈ, ਜਿਨ੍ਹਾਂ ਨੂੰ ਭਾਣਾ ਭਾਵੈ ਭਾਉਂਦਾ ਹੈ, ਭਾਵੈ ਭਾਉਂਦਾ ਹੈ, ਭਾਵੈ ਭਾਉਂਦਾ ਹੈ। ਕਹੈ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾਵੈ, ਉਹੀ ਜਨ ਪਾਵੈ ਪਾਉਂਦਾ ਹੈ, ਪਾਵੈ ਪਾਉਂਦਾ ਹੈ। ਆ ਫਿਰ ਲਫ਼ਜ਼ ਜਿਹੜੇ ਹੈਗੇ ਵੱਖਰੇ ਲਿਖੇ ਸੀ, ਫਿਰ ਵੇਖੀਏ। ਵਸਾਏ ਵਸਦਾ ਹੈ, ਜਾਣੇ ਜਾਣਦਾ ਹੈ, ਮਨਾਏ ਮਾਣਦਾ ਹੈ, ਕਰੇ ਕਰਦਾ ਹੈ। ਇਹ ਸਿਹਾਰੀ ਦੇ ਨਾਲ ਦੇ ਸੀਗੇ। ਹੁਣ ਆ ਗਿਆ ਬਿਹਾਰੀ ਦੇ, ਉਹ ਹੈ ਜੀਵਈ ਜਿਉਂਦਾ ਹੈ, ਥੀਵਈ ਹੁੰਦਾ ਹੈ, ਹੋਵਈ ਹੁੰਦਾ ਹੈ, ਚੱਲੀ ਚੱਲਦਾ ਹੈ। ਫਿਰ ਤੀਜਾ ਆ ਗਿਆ ਏ ਦੇ। ਹੁਣ ਬੁੱਝੈ ਬੁੱਝਦਾ ਹੈ, ਭਾਵੈ ਭਾਉਂਦਾ ਹੈ, ਵਸਾਵੈ ਵਸਾਉਂਦਾ ਹੈ, ਲਾਵੈ ਲਾਉਂਦਾ ਹੈ। ਇਹ ਸਾਰੇ ਚਿੰਨ੍ਹ ਜਿਹੜੇ ਸੀ ਆ, ਆਪਾਂ ਤਿੰਨ ਚਿੰਨ੍ਹ ਕੀਤੇ ਆ। ਵਰਤਮਾਨ ਕਾਲ ਇੱਕ ਵਚਨ ਭਾਗ ਪਹਿਲਾ ਹੈ। ਸੋ ਸਾਧ ਸੰਗਤ।